ਗੁਰਮੁਖ ਪਿਆਰਿਓ, ਅੱਜ ਦੀ ਜੋ ਵਿਚਾਰ ਹੈ ਉਹ ਉਹਨਾਂ ਬੀਬੀਆਂ ਭੈਣਾਂ ਵਾਸਤੇ ਹੈ ਜਿਨ੍ਹਾਂ ਕੋਲ ਪਾਠ ਕਰਨ ਦਾ ਸਮਾਂ ਨਹੀਂ ਹੁੰਦਾ, ਜੋ ਘਰ ਦੇ ਵਿੱਚ ਬਹੁਤ ਸਾਰਾ ਕੰਮ ਕਰਦੀਆਂ ਨੇ, ਬੱਚਿਆਂ ਨੂੰ ਸਕੂਲ ਭੇਜਣਾ, ਘਰ ਦੇ ਨਿੱਕੇ ਨਿੱਕੇ ਕੰਮ ਜੋ ਮੁੱਕਦੇ ਨਹੀਂ। ਔਰਤ ਦੇ ਕੰਮ ਇਹੋ ਜਿਹੇ ਕੰਮ ਹੁੰਦੇ ਜਿਨ੍ਹਾਂ ਨੂੰ ਐਤਵਾਰ ਵੀ ਛੁੱਟੀ ਨਹੀਂ ਹੁੰਦੀ। ਔਰਤ ਦੇ ਅੱਧੇ ਸਾਹ ਰਸੋਈ ਵਿੱਚ, ਅੱਧੇ ਬੱਚਿਆਂ ਵਿੱਚ ਹੁੰਦੇ ਆ। ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਹੋ ਜਾਂਦੀਆਂ ਨੇ। ਨੱਬੇ ਪਰਸੈਂਟ ਘਰ ਨੇ ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਔਰਤਾਂ ਹੀ ਜਾਗਦੀਆਂ ਨੇ, ਦੂਜਿਆਂ ਲਈ ਪ੍ਰਸ਼ਾਦਾ, ਚਾਹ ਪਾਣੀ ਆਦਿ ਦਾ ਪ੍ਰਬੰਧ ਕਰਦੀਆਂ ਨੇ, ਦੂਜਿਆਂ ਨੂੰ ਛਕਾ ਕੇ ਫੇਰ ਹੀ ਆਪ ਛਕਦੀਆਂ ਨੇ। ਇਹੋ ਜਿਹੀਆਂ ਬੀਬੀਆਂ ਵੀ ਹੈਗੀਆਂ ਨੇ। ਪਰ ਇੱਥੇ ਸਵਾਲ ਪੈਦਾ ਹੁੰਦਾ ਕਿ ਅਸੀਂ ਇਸ ਧਰਤੀ 'ਤੇ ਕੇਵਲ ਇਹੀ ਨਹੀਂ ਕਰਨ ਆਏ, ਨਾਮ ਜਪਣ ਵੀ ਆਏ ਹਾਂ। ਤਾਂ ਜਿਨ੍ਹਾਂ ਔਰਤਾਂ ਕੋਲ ਪਾਠ ਕਰਨ ਦਾ ਸਮਾਂ ਨਹੀਂ, ਉਹਨਾਂ ਨੂੰ ਇਹ ਤਿੰਨ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਜੋ ਮਹਾਂਪੁਰਖਾਂ ਨੇ ਦੱਸੀਆਂ ਹੋਈਆਂ ਨੇ। ਆਓ ਆਪਾਂ ਸਮਝਦੇ ਹਾਂ। ਸਭ ਤੋਂ ਪਹਿਲੀ ਗੱਲ ਦੇਖੋ, ਔਰਤ ਜਿਹੜੀ ਆ ਉਹ ਆਪਦਾ ਪੇਕਾ ਘਰ ਛੱਡ ਕੇ ਸਹੁਰੇ ਘਰ ਵਿੱਚ ਆਉਂਦੀ ਆ। ਇੱਕ ਤਰ੍ਹਾਂ ਦਾ ਉਹਦਾ ਨਵਾਂ ਜਨਮ ਹੀ ਹੁੰਦਾ। ਫਿਰ ਹੌਲੀ ਹੌਲੀ ਜ਼ਿੰਮੇਵਾਰੀਆਂ ਦਾ ਬੋਝ ਵੀ ਉੱਤੇ ਵੱਧ ਜਾਂਦਾ। ਕੁਝ ਬੀਬੀਆਂ ਜਦੋਂ ਸਵੇਰੇ ਉੱਠਦੀਆਂ ਨੇ, ਉਹ ਇਹਨੂੰ ਬੋਝ ਵੀ ਸਮਝਦੀਆਂ ਨੇ ਕਿ ਦੂਜੇ ਸਾਡੇ ਹੱਥਾਂ ਵੱਲ ਹੀ ਵੇਖਦੇ ਰਹਿੰਦੇ ਆ, ਜੇ ਮੈਂ ਇਹਨਾਂ ਨੂੰ ਖਾਣਾ ਬਣਾ ਕੇ ਦਿੰਦੀ ਹਾਂ, ਚਾਹ ਬਣਾ ਕੇ ਦਿੰਦੀ ਹਾਂ, ਫੇਰ ਹੀ ਇਹ ਛਕਦੇ ਆ। ਇਹਨੂੰ ਤੁਸੀਂ ਬੋਝ ਨਹੀਂ, ਇਹਨੂੰ ਤੁਸੀਂ ਸੇਵਾ ਸਮਝ ਕੇ ਕਰੋ। ਇਹ ਗੱਲ ਨੂੰ ਜੇ ਤੁਸੀਂ ਸਮਝ ਲਿਆ, ਤੁਹਾਡੀ ਅੱਧੀ ਟੈਨਸ਼ਨ ਤਾਂ ਇਹਦੇ ਨਾਲ ਹੀ ਘਟ ਜਾਣੀ ਆ। ਦੇਖੋ ਕਿੱਡੀ ਵੱਡੀ ਗੱਲ ਆ ਕਿ ਘਰ ਦੇ ਜੀਅ ਜਿਹੜੇ ਆ ਉਹ ਕੁਝ ਆਪ ਬਣਾ ਕੇ ਨਹੀਂ ਛਕ ਸਕਦੇ। ਤੁਹਾਡੇ ਹੱਥਾਂ ਵਿੱਚ ਹੁਨਰ ਹੈ, ਇਹ ਗਾਹੁਣਾ ਦਿੱਤਾ ਵਾਹਿਗੁਰੂ ਜੀ ਦਾ ਤੁਹਾਨੂੰ ਆਪ ਜੀ ਨੂੰ ਬਖਸ਼ਿਆ ਕਿ ਤੁਸੀਂ ਆਪ ਵੀ ਛਕ ਸਕਦੇ ਹੋ, ਜੋ ਜੀਅ ਕਰੇ ਬਣਾ ਕੇ ਦੂਜਿਆਂ ਨੂੰ ਵੀ ਛਕਾ ਸਕਦੇ ਹੋ। ਇਹਨੂੰ ਬੋਝ ਸਮਝ ਕੇ ਕਦੇ ਨਹੀਂ ਕਰਨਾ। ਜੇ ਬੋਝ ਸਮਝੋਗੇ ਤੇ ਜ਼ਿੰਦਗੀ ਨੀਰਸ ਬਣ ਜਾਵੇਗੀ, ਯਾਦ ਰੱਖਣਾ। ਇਹਨੂੰ ਸੇਵਾ ਸਮਝ ਕੇ ਕਰਨਾ। ਕੁਝ ਬੀਬੀਆਂ ਹਨ ਜਦੋਂ ਅੰਮ੍ਰਿਤ ਵੇਲੇ ਉੱਠਦੀਆਂ ਨੇ, ਜਾਗਦੀਆਂ ਨੇ, ਤਾਂ ਉਹ ਸਿੱਧਾ ਹੀ ਰਸੋਈ ਵਿੱਚ ਚਲੀਆਂ ਜਾਂਦੀਆਂ ਨੇ। ਇੱਥੇ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ, ਪੰਜ ਮਿੰਟ ਹੀ ਕੱਢਣੇ ਆ ਤੁਸੀਂ। ਇਸ਼ਨਾਨ ਕਰਨਾ ਅੰਮ੍ਰਿਤ ਵੇਲੇ ਉੱਠ ਕੇ, ਇਸ਼ਨਾਨ ਕਰਕੇ ਪੰਜ ਮਿੰਟ ਬੈਠ ਜਾਣਾ ਹੈ। ਪੰਜ ਮਿੰਟ ਜਾਂ ਤਾਂ ਵਾਹਿਗੁਰੂ ਮੰਤਰ ਦਾ ਅਭਿਆਸ ਕਰ ਸਕਦੇ ਹੋ ਤੇ ਜਾਂ ਮੂਲ ਮੰਤਰ ਵੀ ਤੁਸੀਂ ਕਰ ਸਕਦੇ ਹੋ। ਸਾਧ ਸੰਗਤ ਜੀ, ਇਹ ਪੰਜ ਮਿੰਟ ਤੁਸੀਂ ਜਦੋਂ ਜਪੋਗੇ, ਉਹਨਾਂ ਬੀਬੀਆਂ ਨੂੰ ਮੇਰੀ ਬੇਨਤੀ ਆ, ਉਸ ਤੋਂ ਬਾਅਦ ਰਸੋਈ ਵਿੱਚ ਜਾਓਗੇ ਤੇ ਬਰਕਤ ਹੀ ਬਰਕਤ ਪਵੇਗੀ। ਜਾਂ ਇੱਦਾਂ ਵੀ ਕਰ ਸਕਦੇ ਹੋ, ਚਾਹ ਬਣਾਉਂਦੇ ਬਣਾਉਂਦੇ ਮੂਲ ਮੰਤਰ ਦਾ ਪਾਠ ਕਰ ਸਕਦੇ ਹੋ। ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ, ਭਗਤ ਸਾਹਿਬਾਨ ਦੇ ਬਚਨ ਆ ਭਗਤਾਂ ਦੇ ਗੁਰਬਾਣੀ ਵਿੱਚ, ਕਿਉਂਕਿ ਅਸੀਂ ਗੁਰਬਾਣੀ ਦੇ ਅਨੁਸਾਰ ਹੀ ਚੱਲਣਾ, ਫੇਰ ਹੀ ਸਾਨੂੰ ਸੁੱਖ ਵੀ ਮਿਲੂਗਾ, ਦਾਤਾਂ ਵੀ ਮਿਲਣਗੀਆਂ, ਬਰਕਤ ਵੀ ਰਹੂਗੀ। ਜੇ ਮਨ ਦੇ ਪਿੱਛੇ ਲੱਗੇ ਤਾਂ ਖੁਆਰ ਹੋ ਜਾਂਗੇ ਜੀ, ਇਹ ਗੱਲ ਯਾਦ ਰੱਖਣਾ।
ਹੁਣ ਤੁਸੀਂ ਅੰਮ੍ਰਿਤ ਵੇਲੇ ਜੇ ਚਾਰ ਵਜੇ ਉੱਠਦੇ ਹੋ ਤਾਂ ਤੁਹਾਨੂੰ ਦਸ ਮਿੰਟ ਪਹਿਲਾਂ ਉੱਠਣਾ ਚਾਹੀਦਾ। ਕਈ ਵਾਰੀ ਅਸੀਂ ਕਹਿੰਦੇ ਸਾਡੀ ਜਾਗ ਨਹੀਂ ਖੁੱਲ੍ਹਦੀ, ਉਹਦੇ ਲਈ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਮੈਨੂੰ ਬਲ ਬਖਸ਼ੋ ਕਿ ਮੈਂ ਪਹਿਲਾਂ ਉੱਠ ਸਕਾਂ, ਉੱਦਮ ਕਰਾਂ ਅਤੇ ਇਹ ਦਸ ਮਿੰਟ ਮੈਂ ਗੁਰੂ ਦੇ ਲੇਖੇ ਲਾ ਲਵਾਂ। ਜੇ ਦਸ ਨਹੀਂ ਉੱਠ ਸਕਦੇ, ਪੰਜ ਮਿੰਟ ਪਹਿਲਾਂ ਉੱਠੋ। ਉਹ ਪੰਜ ਮਿੰਟ ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ ਜਾਂ ਮੂਲ ਮੰਤਰ ਜਾਂ ਫਿਰ ਕੋਈ ਬਾਣੀ ਆ, ਜਿਵੇਂ ਜਪਜੀ ਸਾਹਿਬ ਦੀ ਬਾਣੀ ਆ, ਉਹਦੀਆਂ ਛੇ ਪੌੜੀਆਂ ਵੀ ਤੁਸੀਂ ਪੜ੍ਹ ਸਕਦੇ ਹੋ, ਉਹ ਪੰਜ ਮਿੰਟ ਦੇ ਵਿੱਚ ਪੜ੍ਹੀਆਂ ਜਾਣਗੀਆਂ। ਪਰ ਬਾਣੀ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਨਾ, ਕਾਹਲੀ ਨਹੀਂ ਕਰਨੀ। ਇਹ ਪਹਿਲੀ ਗੱਲ ਆ। ਜਦੋਂ ਤੁਸੀਂ ਕਰੋਗੇ, ਵੇਖੋਗੇ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਹੁਣ ਤੁਸੀਂ ਪੰਜ ਮਿੰਟ ਹੀ ਭਾਵੇਂ ਪਹਿਲਾਂ ਉੱਠ ਰਹੇ ਹੋ, ਉਹ ਪੰਜ ਮਿੰਟ ਤੁਸੀਂ ਆਪਦੇ ਗੁਰੂ ਦੇ ਪਿਆਰ ਵਿੱਚ ਕੱਢੇ ਨੇ, ਇਹ ਤੁਹਾਡੀ ਜ਼ਿੰਦਗੀ ਦਾ ਸਮਾਂ ਸਫਲ ਆ। ਇਹ ਸਮਾਂ ਵਿਅਰਥਾ ਨਹੀਂ। ਮਨ ਟਿਕਿਆ ਨਹੀਂ ਟਿਕਿਆ ਉਹ ਗੱਲ ਵੱਖਰੀ ਹੁੰਦੀ ਆ। ਹੁਣ ਦੂਜੀ ਗੱਲ, ਹੁਣ ਜਦੋਂ ਤੁਸੀਂ ਘਰ ਵਿੱਚ ਬੱਚਿਆਂ ਨੂੰ ਤਿਆਰ ਕਰਨਾ, ਬਹੁਤ ਸਮਾਂ ਚਾਹੀਦਾ ਇਹਦੇ ਲਈ। ਬਹੁਤ ਆਪਾਂ ਕਹਿੰਦੇ ਹਾਂ ਕਿ ਜ਼ਿੰਦਗੀ ਇਹ ਉਹ ਕੰਮ ਆ ਜਿਹਦੇ ਵਿੱਚ ਐਤਵਾਰ ਵੀ ਕੋਈ ਛੁੱਟੀ ਨਹੀਂ ਹੁੰਦੀ। ਐਤਵਾਰ ਨੂੰ ਤਾਂ ਸਗੋਂ ਬੀਬੀਆਂ ਦੇ ਕੰਮ ਹੋਰ ਵੀ ਵੱਧ ਜਾਂਦੇ ਆ, ਜੇ ਇਹਨੂੰ ਡੂੰਘਿਆਈ ਦੇ ਨਾਲ ਦੇਖਿਆ ਜਾਵੇ। ਇਹਨੂੰ ਇੱਕ ਔਰਤ ਹੀ ਸਮਝ ਸਕਦੀ ਆ, ਮੈਂ ਇਹ ਕਹੂੰਗਾ ਇੱਥੇ। ਪਰ ਸਾਧ ਸੰਗਤ ਜੀ, ਗੱਲ ਇਹ ਹੈ ਕਿ ਜਦੋਂ ਪ੍ਰਸ਼ਾਦਾ ਬਣਾਉਣਾ, ਉਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਨਾਮ ਲੈ ਸਕਦੇ ਹੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਸ਼ੁਕਰਾਨਾ ਕਰ ਸਕਦੇ ਹੋ ਕਿ ਇਹ ਜੋ ਪ੍ਰਸ਼ਾਦਾ ਮੈਂ ਬਣਾ ਰਹੀ ਹਾਂ, ਇਹ ਸਤਿਗੁਰੂ ਜੀ ਤੁਹਾਡੇ ਵੱਲੋਂ ਦਿੱਤੀ ਇੱਕ ਮੈਨੂੰ ਸੇਵਾ, ਡਿਊਟੀ ਮੈਂ ਨਿਭਾ ਰਹੀ ਹਾਂ। ਦੇਖੋ ਕਿੱਡਾ ਵੱਡਾ ਪੁੰਨ ਆ। ਆਪਾਂ ਕਹਿੰਦੇ ਹਾਂ ਕਿ ਕਿਸੇ ਨੂੰ ਪ੍ਰਸ਼ਾਦਾ ਛਕਾਉਣਾ, ਅਤੇ ਉਹ ਬੀਬੀ ਜਿਹੜੀ ਘਰ ਦੀ ਔਰਤ ਸਾਰਿਆਂ ਨੂੰ ਪ੍ਰਸ਼ਾਦਾ ਛਕਾ ਰਹੀ ਆ ਬਣਾ ਕੇ ਪਕਾ ਕੇ, ਕਿੱਡੀ ਵੱਡੀ ਸੇਵਾ। ਇਹਨੂੰ ਸੇਵਾ ਸਮਝ ਕੇ ਕਰੋਗੇ ਤੇ ਬਹੁਤ ਜ਼ਿਆਦਾ ਚਿੱਤ ਪ੍ਰਸੰਨ ਰਹੇਗਾ। ਖਿੱਝ ਕੇ ਕਰੋਗੇ, ਕੰਮ ਤਾਂ ਕਰਨਾ ਹੀ ਪੈਣਾ, ਕੰਮ ਤਾਂ ਕਰਨਾ ਹੀ ਚਾਹੀਦਾ, ਕੰਮ ਤਾਂ ਕਰਨਾ ਹੀ ਪਵੇਗਾ। ਫਿਰ ਕਿਉਂ ਨਾ ਦਿਲ ਲਾ ਕੇ ਕਰੀਏ, ਕਿਉਂ ਨਾ ਮਨ ਲਾ ਕੇ ਕਰੀਏ। ਇਹ ਗੱਲਬਾਤ ਤੁਸੀਂ ਆਹ ਜਿਹੜਾ ਸੂਤਰ ਆ ਸਮਝ ਲਿਆ ਤਾਂ ਉਦੋਂ ਹੀ ਤੁਹਾਡਾ ਮਨ ਲੱਗਣ ਲੱਗ ਜਾਣਾ ਕੰਮ ਦੇ ਵਿੱਚ, ਕਿਉਂਕਿ ਇਹ ਗਿਆਨ ਹੀ ਆ ਜਿਹੜਾ ਸਾਨੂੰ ਗੁਰੂ ਵੱਲੋਂ ਮਿਲਦਾ। ਬੱਧਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਸਤਿਗੁਰੂ ਦੀ ਬਾਣੀ ਦਾ ਬਚਨ ਆ ਕਿ ਬੱਧਾ ਚੱਟੀ ਜੀ ਕਰਕੇ ਕੋਈ ਕੰਮ ਕਰੋਗੇ, ਉਹਦੇ ਵਿੱਚੋਂ ਖੁਸ਼ੀ ਨਹੀਂ ਮਿਲੇਗੀ ਜੀ, ਗੱਲ ਯਾਦ ਰੱਖਣਾ। ਖੁਸ਼ੀ ਖੁਸ਼ੀ ਕੰਮ ਕਰੋਗੇ, ਉਹ ਕਾਰਜ ਚੜ੍ਹਦੀ ਕਲਾ ਵਿੱਚ ਹੋਵੇਗਾ। ਹੁਣ ਜਦੋਂ ਪ੍ਰਸ਼ਾਦਾ ਤਵੇ 'ਤੇ ਰੋਟੀ ਪਾਉਣੀ ਆ, ਜੋ ਗੁਰੂ ਪਾਤਸ਼ਾਹ ਜੀ ਦੀ ਭਾਵਨਾ ਤੁਹਾਡੇ ਅੰਦਰ ਜ਼ਿਆਦਾ ਹੈ, ਵੈਸੇ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਹਨ ਸਾਰੇ ਗੁਰੂ ਮਹਾਰਾਜ, ਬਾਬਾ ਨਾਨਕ ਜੀ ਦਾ ਨਾਂ ਲੈ ਸਕਦੇ ਹੋ। ਤਵੇ 'ਤੇ ਰੋਟੀ ਪਾਉਣ ਤੋਂ ਪਹਿਲਾਂ ਧੰਨ ਗੁਰੂ ਨਾਨਕ ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਜਾਂ ਜਿਤਨੇ ਵੀ ਤੁਸੀਂ ਪ੍ਰਸ਼ਾਦੇ ਬਣਾਉਂਦੇ ਹੋ, ਵਾਰੀ-ਵਾਰੀ ਕਰਕੇ ਸਾਰੇ ਗੁਰੂ ਸਾਹਿਬਾਨ ਦਾ ਨਾਂ ਲੈ ਸਕਦੇ ਹੋ, ਜਾਂ ਇੱਕ ਗੁਰੂ ਸਾਹਿਬਾਨ ਦਾ ਵੀ ਨਾਮ ਲੈ ਸਕਦੇ ਹੋ। ਤਵੇ 'ਤੇ ਰੋਟੀ ਪਾਉਣ ਤੋਂ ਪਹਿਲਾਂ ਯਾਦ ਰੱਖਣਾ।
ਸਾਧ ਸੰਗਤ ਜੀ, ਬਰਕਤ ਇੰਨੀ ਪੈ ਜਾਵੇਗੀ, ਉਹ ਤੁਸੀਂ ਆਪ ਹੀ ਆਪਣੀ ਜ਼ਿੰਦਗੀ ਵਿੱਚ ਬਦਲਾਅ ਦੇਖੋਗੇ। ਜਿਹੜੀਆਂ ਮੈਂ ਗੱਲਾਂ ਆਪ ਜੀ ਨੂੰ ਦੱਸ ਰਿਹਾ, ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਨੇ, ਉਹ ਰੱਬ ਦੇ ਪਿਆਰੇ ਨੇ ਜਿਹੜੇ ਸਾਨੂੰ ਗੁਰਬਾਣੀ ਨਾਲ ਜੋੜਦੇ ਆ। ਦੇਖੋ, ਇਹ ਚੀਜ਼ ਸੋਚੋ ਨਾ, ਜੇ ਤੁਸੀਂ ਆਪਦੇ ਬਣਾਏ ਮਕਾਨ ਵਿੱਚ ਰਹਿੰਦੇ ਹੋ, ਤੁਹਾਡੇ ਕੋਲ ਖਾਣ ਲਈ ਵਧੀਆ ਭੋਜਨ ਆ, ਖਰਚਣ ਲਈ ਪੈਸੇ ਆ, ਤੁਸੀਂ ਸੰਸਾਰ ਦੇ ਪਤਵੰਤੇ ਬੰਦਿਆਂ ਚੋਂ ਹੋ। ਜੇ ਤੁਹਾਡਾ ਘਰ ਸਾਫ਼ ਸੁਥਰੀ ਥਾਂ 'ਤੇ ਬਣਿਆ ਹੋਇਆ, ਜਾਣ ਲਈ ਤੁਹਾਡੇ ਕੋਲ ਕਾਰ ਆ, ਬੈਂਕ ਵਿੱਚ ਵੀ ਆਉਣਾ ਜਾਣਾ ਹੈਗਾ, ਪੈਸੇ ਵੀ ਹੈਗੇ ਆ, ਮੋਬਾਈਲ ਵੀ ਹੈਗਾ ਤੁਹਾਡੇ ਕੋਲੇ, ਤੁਸੀਂ ਸੰਸਾਰ ਦੀ ਉੱਪਰਲੀ ਵੀਹ ਪ੍ਰਤੀਸ਼ਤ ਆਬਾਦੀ ਵਿੱਚੋਂ ਹੋ। ਯਾਦ ਰੱਖਿਓ, ਬਹੁਤੇ ਲੋਕਾਂ ਕੋਲੇ ਚੀਜ਼ਾਂ ਨਹੀਂ ਹੈਗੀਆਂ। ਜੇ ਤੁਸੀਂ ਅੱਜ ਸਵੇਰੇ ਉੱਠੇ ਹੋ, ਪ੍ਰਸੰਨ ਚਿੱਤ ਜਾਗੇ ਹੋ, ਤੁਹਾਡੀ ਸਿਹਤ ਠੀਕ ਆ, ਸੈਰ ਕੀਤੀ ਆ, ਤੁਸੀਂ ਉਹਨਾਂ ਲੱਖਾਂ ਲੋਕਾਂ ਨਾਲੋਂ ਚੰਗੇ ਹੋ ਜੇ ਨਾਮ ਜਪਿਆ, ਜਿਹੜੇ ਇਸ ਤਰ੍ਹਾਂ ਨਹੀਂ ਕਰ ਸਕੇ, ਜਿਹੜੇ ਚਲਾਣਾ ਕਰ ਗਏ ਆ। ਹੁਣ ਬਹੁਤ ਸਾਰੇ ਲੋਕ ਆ ਜਿਹੜੇ ਫੁੱਟਪਾਥ 'ਤੇ ਸੌਂਦੇ ਆ, ਜਿਨ੍ਹਾਂ ਕੋਲ ਖਾਣ ਲਈ ਦੋ ਵਕਤ ਦਾ ਭੋਜਨ ਨਹੀਂ, ਇੱਕ ਵਕਤ ਦਾ ਭੋਜਨ ਨਹੀਂ, ਕਈ ਇਹੋ ਜਿਹੇ ਵੀ ਹੈਗੇ ਆ, ਮੰਗ ਮੰਗ ਕੇ ਗੁਜ਼ਾਰਾ ਕਰ ਰਹੇ ਆ। ਸ਼ੁਕਰਾਨਾ ਹੀ ਕਰੋ ਬਸ ਮਾਲਕ ਦਾ। ਇਸ ਕਰਕੇ ਸ਼ੁਕਰਾਨਾ ਕਰੋਗੇ, ਭਾਵਨਾ ਬਣਾਓਗੇ ਆਪਣੇ ਅੰਦਰ, ਚੜ੍ਹਦੀ ਕਲਾ ਹੋ ਜਾਵੇਗੀ। ਇਹ ਦੂਜੀ ਗੱਲ ਆ, ਤਵੇ 'ਤੇ ਰੋਟੀ ਪਾਉਣ ਤੋਂ ਪਹਿਲਾਂ, ਰੋਟੀ ਬਣਾਉਣ ਸਮੇਂ, ਪ੍ਰਸ਼ਾਦਾ ਤਿਆਰ ਕਰਨ ਸਮੇਂ ਗੁਰੂਆਂ ਦਾ ਨਾਂ ਲਵਾਂਗੇ, ਆਪਦੇ ਸਤਿਗੁਰ ਦਾ ਰਸਨਾ ਤੋਂ ਮੈਲ ਵੀ ਲਹਿ ਜਾਵੇਗੀ, ਚੜ੍ਹਦੀ ਕਲਾ ਵਾਲਾ ਜੀਵਨ ਹੋ ਜਾਵੇਗਾ ਜੀ। ਅੱਗੇ ਹੁਣ ਤੀਜੀ ਗੱਲ, ਜਿਹੜੀ ਕਿ ਆਹ ਮੌਸਮ ਜੋ ਚੱਲ ਰਿਹਾ, ਆਹ ਦਿਨ ਚੱਲ ਰਹੇ ਆ, ਇਹਦੇ ਵਿੱਚ ਬੜੀ ਆਸਾਨੀ ਨਾਲ ਸੌਖੇ ਤਰੀਕੇ ਨਾਲ ਹੋ ਸਕਦੀ ਆ। ਉਹ ਕਿਵੇਂ? ਦੇਖੋ, ਜਦੋਂ ਅਸੀਂ ਘਰ ਵਿੱਚੋਂ ਬੱਚਿਆਂ ਨੂੰ ਤਿਆਰ ਕਰਦੇ ਹਾਂ, ਸਕੂਲ ਚਲੇ ਜਾਂਦੇ ਆ, ਉਸ ਤੋਂ ਬਾਅਦ ਅਸੀਂ ਵੇਖਦੇ ਹਾਂ ਕਿ ਘਰ ਦਾ ਕੰਮ ਕਾਜ ਦੋ ਘੰਟੇ ਤਿੰਨ ਘੰਟੇ ਵਿੱਚ ਹੋ ਜਾਂਦਾ, ਚਾਰ ਘੰਟੇ ਵਿੱਚ ਹੋ ਜਾਂਦਾ ਮੰਨ ਲਓ, ਅਤੇ ਉਸ ਤੋਂ ਬਾਅਦ ਅਸੀਂ ਆਰਾਮ ਕਰਨਾ ਵੀ ਜ਼ਰੂਰੀ ਆ। ਇੱਕ ਘੰਟਾ ਆਰਾਮ ਕਰ ਲਓ, ਜੋ ਥਕਾਵਟ ਆ ਸਰੀਰ ਦੀ ਦੂਰ ਹੋ ਜਾਵੇਗੀ। ਜਦੋਂ ਸਰੀਰ ਪੂਰਾ ਆਰਾਮ ਕਰ ਲਵੇ, ਥਕਾਵਟ ਲਹਿ ਜਾਵੇ, ਨਿੰਦਿਆ ਚੁਗਲੀ ਤੋਂ ਪਾਸੇ ਹੋ ਕੇ ਆਪਦੇ ਮਨ ਨੂੰ ਸ਼ਾਂਤ ਕਰਨ ਵਾਸਤੇ, ਆਪਦੀ ਦੇਹ ਨੂੰ ਸੁੱਖ ਦੇਣ ਵਾਸਤੇ ਤੁਸੀਂ ਅੱਧਾ ਘੰਟਾ ਕੱਢਣਾ ਹੈ, ਤੀਹ ਮਿੰਟ। ਸੁਖਮਨੀ ਸਾਹਿਬ ਦੀ ਬਾਣੀ ਦੀਆਂ ਚੌਵੀ ਅਸ਼ਟਪਦੀਆਂ ਹਾਂਜੀ, ਉਹਦੇ ਵਿੱਚੋਂ ਤੁਸੀਂ ਬਾਰਾਂ ਅਸ਼ਟਪਦੀਆਂ ਦਾ ਜਾਪ ਕਰਨਾ। ਬਾਰਾਂ ਅਸ਼ਟਪਦੀਆਂ ਨਹੀਂ ਕਰ ਸਕਦੇ, ਛੇ ਕਰ ਲਓ। ਸਾਧ ਸੰਗਤ ਜੀ, ਛੇ ਛੇ ਕਰਕੇ ਵੀ ਤੁਸੀਂ ਚੌਥੇ ਦਿਨ ਇਹ ਬਾਣੀ ਦੀ ਸਮਾਪਤੀ ਕਰ ਸਕਦੇ ਹੋ, ਕੋਈ ਹਰਜ ਨਹੀਂ। ਛੇ ਨਹੀਂ ਕਰ ਸਕਦੇ, ਤਿੰਨ ਤਿੰਨ ਕਰਕੇ ਵੀ ਕਰ ਸਕਦੇ ਹੋ, ਪਰ ਸਮੇਂ 'ਚੋਂ ਸਮਾਂ ਤੁਹਾਨੂੰ ਕੱਢਣਾ ਪੈਣਾ।
ਜਿਨ੍ਹਾਂ ਬੀਬੀਆਂ ਕੋਲ ਪਾਠ ਕਰਨ ਦਾ ਸਮਾਂ ਨਹੀਂ, ਉਹ ਇਹ ਸਮਾਂ ਸਤਿਗੁਰ ਦੇ ਪਿਆਰ ਵਿੱਚ ਜਦੋਂ ਕੱਢਣਾ ਸ਼ੁਰੂ ਕਰ ਦੇਣਗੀਆਂ, ਇੰਨਾ ਰਸ ਆ ਜਾਏਗਾ, ਘੰਟਾ ਇਉਂ ਲੱਗੇਗਾ ਜਿਵੇਂ ਇੱਕ ਮਿੰਟ ਹੋਵੇ, ਇਤਨਾ ਰਸ ਆਵੇਗਾ। ਪਹਿਲਾਂ ਪਹਿਲਾਂ ਸਿਮਰਨ ਮਨ ਦੀ ਮੈਲ ਕੱਟਦਾ, ਗੁਰਬਾਣੀ ਦਾ ਜਾਪ, ਹੌਲੀ ਹੌਲੀ ਰਸ ਵੀ ਆਉਣ ਲੱਗ ਜਾਂਦਾ। ਪਰ ਇਹ ਗੱਲ ਉਹ ਆ, ਪਹਿਲਾ ਕਦਮ ਅੱਧੀ ਯਾਤਰਾ, ਜੇ ਤੁਰੀਏ ਹੀ ਨਾ, ਯਾਤਰਾ ਜਿੱਡੀ ਮਰਜ਼ੀ ਵੱਡੀ ਹੋਵੇ ਪੂਰੀ ਨਹੀਂ ਹੋ ਸਕਦੀ। ਤੁਰਨਾ ਬੜਾ ਜ਼ਰੂਰੀ ਆ। ਇਸ ਕਰਕੇ ਹਮੇਸ਼ਾ ਸਮੇਂ 'ਚੋਂ ਸਮਾਂ ਕੱਢੋ ਜੀ। ਸ੍ਰੀ ਅਰਜਨ ਦੇਵ ਜੀ ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ, ਸਭ ਤੇ ਊਚ ਤਾ ਕੀ ਸੋਭਾ ਬਣੀ। ਸਾਰਿਆਂ ਤੋਂ ਉੱਚੀ ਹੋ ਜਾਂਦੀ ਆ ਉਸ ਦੀ ਮਾਣ ਪ੍ਰਤਿਸ਼ਠਾ, ਸਭ ਤੋਂ ਉੱਚੀ ਸੋਭਾ ਉਹਨੂੰ ਮਿਲਦੀ ਆ। ਨਾਨਕ ਏ ਗੁਣ ਨਾਮ ਸੁਖਮਣੀ। ਇਹ ਗੁਣ ਕਿਹੜਾ? ਉਹ ਆ ਪ੍ਰਮਾਤਮਾ ਦਾ ਨਾਮ ਸੁੱਖਾਂ ਦੀ ਮਣੀ ਆ। ਇਹ ਨੇਕੀਆਂ ਦੇ ਸਬੱਬ ਆ, ਇਹ ਆਰਾਮ ਚੈਨ ਦੇਣ ਵਾਲੀ ਬਾਣੀ ਆ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਦੀ ਬਾਣੀ ਇਹ ਤੁਸੀਂ ਪੜ੍ਹ ਸਕਦੇ ਹੋ, ਦੁਪਹਿਰ ਸਮੇਂ ਵੀ ਪੜ੍ਹ ਸਕਦੇ ਹੋ। ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰੀ ਆ, ਸੰਧਿਆ ਵੇਲਾ ਸੰਭਾਲਣਾ ਜ਼ਰੂਰੀ ਆ। ਸਾਡੀ ਜੋ ਸਿੱਖ ਪੰਥ ਦੀ ਰਹਿਣੀ ਮੰਨੀ ਜਾਂਦੀ ਆ ਉਹਦੇ ਅਨੁਸਾਰ, ਸ਼ਖਸੀ ਰਹਿਣੀ ਅਨੁਸਾਰ। ਪਰ ਦੇਖੋ ਕਈ ਵਾਰੀ ਨਹੀਂ ਸਮਾਂ ਲੱਗਦਾ, ਤਾਂ ਇਸ ਤਰ੍ਹਾਂ ਵੀ ਤੁਸੀਂ Sukhmani Sahib Da Path ਕਰੋਗੇ, ਬਹੁਤ ਸਤਿਗੁਰ ਦੀ ਕਿਰਪਾ ਵਰਤੇਗੀ। ਇਹ ਗਿਆਨ ਤੁਹਾਨੂੰ ਸਾਰਾ ਕੁਝ ਜੋ ਵੀ ਮਿਲਣਾ ਇਹ ਸਤਿਗੁਰ ਤੋਂ ਹੀ ਮਿਲਣਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਜਿਸ ਮਨੁੱਖ ਨੂੰ ਸਤਿਗੁਰ ਨੇ ਗਿਆਨ ਦਾ ਸੁਰਮਾ ਬਖਸ਼ਿਆ, ਉਹਦੇ ਅਗਿਆਨ ਰੂਪ ਹਨੇਰੇ ਦਾ ਨਾਸ ਹੋ ਜਾਂਦਾ। ਕਈ ਵਾਰੀ ਬਹੁਤਾ ਸਮਾਂ ਅਸੀਂ ਕੀ ਕਰਦੇ ਹਾਂ, ਨਿੰਦਿਆ ਚੁਗਲੀ ਵਿੱਚ ਹੀ ਲੰਘਾ ਦਿੰਦੇ ਹਾਂ। ਸੱਚ ਆ ਇਹ। ਕਈ ਵਾਰੀ ਅਸੀਂ ਬਹੁਤ ਸਮਾਂ ਮੋਬਾਈਲ ਫੋਨ ਵਰਤਦੇ ਰਹਿੰਦੇ ਹਾਂ, ਉਵੇਂ ਵੀ ਸਾਨੂੰ ਸਮੇਂ ਦਾ ਪਤਾ ਨਹੀਂ ਲੱਗਦਾ। ਪਰ ਜਦੋਂ ਪਾਠ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਉਦੋਂ ਅਸੀਂ ਸਮਾਂ ਵਕਤ ਵਿਚਾਰਨ ਲੱਗ ਜਾਂਦੇ ਹਾਂ। ਨਹੀਂ ਭਾਈ, ਇਹੀ ਤਾਂ ਮਨ ਦੀ ਪਹਿਲੀ ਚਲਾਕੀ ਆ ਜਿਹੜੀ ਸਾਨੂੰ ਸਮਝਣੀ ਚਾਹੀਦੀ ਆ ਕਿ ਮਨ ਸਾਨੂੰ ਹੋਰ ਵਾਲੇ ਪਾਸੇ ਲੈ ਕੇ ਜਾ ਰਿਹਾ। ਜਿੰਨਾ ਇਹ ਚੀਜ਼ਾਂ ਨੂੰ ਸਮਝੀ ਜਾਵਾਂਗੇ, ਉਨਾ ਹੀ ਅਸੀਂ ਬਚ ਜਾਵਾਂਗੇ। ਤਾਂ ਆਓ ਅੱਜ ਪ੍ਰਣ ਕਰੀਏ, ਇਹ ਤਿੰਨ ਗੱਲਾਂ ਜਿਹੜੀਆਂ ਨੇ ਆਪਦੇ ਮਨ 'ਚ ਵਸਾ ਲਈਏ। ਸਵੇਰੇ ਜੋ ਉੱਠ ਕੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ, ਉਹਨੂੰ ਸੇਵਾ ਸਮਝਣਾ, ਬੋਝ ਨਹੀਂ ਸਮਝਣਾ। ਦੂਜੀ ਗੱਲ ਜੋ ਮੈਂ ਕਹੀ ਆ ਸਾਧ ਸੰਗਤ ਜੀ, ਰੋਟੀ ਤਵੇ 'ਤੇ ਪਾਉਣ ਤੋਂ ਪਹਿਲਾਂ ਹਮੇਸ਼ਾ ਵਾਹਿਗੁਰੂ ਦਾ ਨਾਮ ਲੈਣਾ, ਦਸਾਂ ਗੁਰੂਆਂ ਦਾ ਨਾਮ ਲੈ ਸਕਦੇ ਹਾਂ, ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ। ਅਤੇ ਦੁਪਹਿਰੇ ਸਮੇਂ 'ਚੋਂ ਸਮਾਂ ਕੱਢ ਕੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਦੀਆਂ ਭਾਵੇਂ ਤਿੰਨ ਅਸ਼ਟਪਦੀਆਂ ਹੀ ਕਰ ਲਓ, ਇਤਨੀ ਵੀ ਛੋੜ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਮਹਾਂਪੁਰਖ ਕਹਿੰਦੇ ਆ, ਪਾਠ ਜਿਹੜਾ ਗੁਰਬਾਣੀ ਦਾ ਕਰਨਾ ਇੱਕ ਮਨ ਇੱਕ ਚਿੱਤ ਹੋ ਕੇ ਕਰੋ, ਭਾਵੇਂ ਇੱਕ ਅਸ਼ਟਪਦੀ ਕਰੋ।
ਕਾਹਲੀ ਨਾਲ ਨਹੀਂ ਕਰਨਾ। ਕਈ ਵਾਰੀ ਅਸੀਂ ਬਹੁਤ ਕਾਹਲੀ ਕਰਦੇ ਹਾਂ, ਕਈ ਵਾਰੀ ਅਸੀਂ ਬਹੁਤ ਤੇਜ਼ੀ ਕਰਦੇ ਹਾਂ ਪਾਠ ਕਰਨ ਸਮੇਂ, ਨਹੀਂ ਭਾਈ, ਇਸ ਤਰ੍ਹਾਂ ਨਹੀਂ। ਉਹ ਤਾਂ ਮਾਨਸਿਕ ਤਸੱਲੀ ਜਿਹੀ ਨਹੀਂ ਦੇਣੀ ਵੀ ਮੈਂ ਹਾਂ ਕਰ ਲਿਆ, ਇਹ ਜਾਬਤਾ ਪੂਰਾ ਨਹੀਂ ਕਰਨਾ। ਇਹ ਸਾਡੇ ਵੱਡਿਆਂ ਦੀ ਬਾਣੀ ਆ। ਅਤੇ ਸਿਆਣਾ ਬੰਦਾ ਜਿਹੜਾ ਹੁੰਦਾ, ਸਿਆਣੀ ਔਰਤ ਹੁੰਦੀ ਆ, ਉਹ ਇਕੱਲੀ ਨਹੀਂ, ਪਰਿਵਾਰ ਨੂੰ ਨਾਲ ਲੈ ਕੇ ਚੱਲਦੀ ਆ। ਐਤਵਾਰ ਨੂੰ ਆਪਦੇ ਬੱਚਿਆਂ ਨੂੰ ਵੀ ਨਾਲ ਤੁਸੀਂ ਹਾਜ਼ਰੀ ਲਵਾਓਗੇ ਤਾਂ ਉਹ ਵੀ, ਉਹਨਾਂ ਨੂੰ ਵੀ ਇਹਦੀ ਆਦਤ ਪੈ ਜਾਵੇਗੀ। ਕੋਈ ਵੀ ਆਦਤ ਇੱਕ ਦਿਨ 'ਚ ਨਹੀਂ ਪੱਕਦੀ ਹੁੰਦੀ, ਸਹਿਜੇ ਸਹਿਜੇ ਚਾਲੀ ਪੰਤਾਲੀ ਦਿਨ ਜਦੋਂ ਕਰੋਗੇ ਚੰਗੀ ਆਦਤ ਬਣ ਜਾਵੇਗੀ। ਤੁਹਾਨੂੰ ਨਹੀਂ ਪਤਾ ਲੱਗਣਾ ਤੁਹਾਡੇ ਕੋਲ ਕਿੱਡਾ ਵੱਡਾ ਗੁਣ ਆ ਗਿਆ। ਜਦੋਂ ਤੁਸੀਂ ਪਾਠ ਕਰੋਗੇ ਦੂਜੇ ਤੁਹਾਡਾ ਸਤਿਕਾਰ ਕਰਨਗੇ ਅਤੇ ਤੁਹਾਨੂੰ ਮਾਣ ਵੀ ਮਿਲੇਗਾ, ਇੱਜ਼ਤ ਵੀ ਮਿਲੇਗੀ। ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰੀਏ ਭਾਈ। ਤਾਂ ਉਹ ਬੀਬੀਆਂ ਜਿਹੜੀਆਂ ਹੁੰਦੀਆਂ ਨੇ, ਅਕਸਰ ਹੀ ਉਹਨਾਂ ਦੀ ਜਿਹੜੀ ਦਿਲਚਸਪੀ ਹੁੰਦੀ ਆ, ਕਈ ਵਾਰੀ ਦੁਨਿਆਵੀ ਤੌਰ 'ਤੇ ਦੇਖੀਏ ਉਹ ਟਿਕੀਆਂ ਹੋਈਆਂ ਚੀਜ਼ਾਂ ਵਿੱਚ ਵਧੇਰੇ ਹੁੰਦੀ ਆ। ਪੁਰਸ਼ ਜਿਹੜੇ ਆ ਉਹ ਥੋੜ੍ਹਾ ਹੋਰ ਸੁਭਾਅ ਹੁੰਦਾ, ਕਿਉਂਕਿ ਵਾਹਿਗੁਰੂ ਨੇ ਪੁਰਸ਼ ਅਤੇ ਮਰਦ ਵੱਖਰੇ ਵੱਖਰੇ ਬਣਾਏ ਆ। ਤਾਂ ਔਰਤ ਕੋਲ ਸਬਰ ਵੀ ਬਹੁਤ ਵੱਡਾ ਹੁੰਦਾ, ਸਹਿਣਸ਼ੀਲਤਾ ਵੀ ਹੁੰਦੀ, ਔਰਤ ਦਾ ਸਬਰ ਬਹੁਤ ਵੱਡਾ ਹੁੰਦਾ। ਇੱਕ ਘਰ ਛੱਡ ਕੇ ਆਉਂਦੀ ਆ, ਦੂਜੇ ਘਰ ਵਿੱਚ ਆ ਕੇ ਵਸੇਬਾ ਕਰਦੀ ਆ। ਪਰ ਜੇ ਉਹ ਆਪਦੇ ਜੀਵਨ ਵਿੱਚ ਬਾਣੀ ਲੈ ਆਵੇ, ਭਾਣੇ ਨੂੰ ਮੰਨ ਲਵੇ, ਫਿਰ ਉਹ ਆਪ ਸੁਖੀ ਅਤੇ ਘਰਦਿਆਂ ਨੂੰ, ਪਰਿਵਾਰ ਨੂੰ ਸੁਖੀ ਕਰ ਸਕਦੀ ਆ, ਘਰ ਨੂੰ ਸਵਰਗ ਬਣਾ ਸਕਦੀ ਆ। ਗੁਰੂ ਸਾਹਿਬ ਜੀ ਬਸ ਕਿਰਪਾ ਕਰਨ। ਤਿੰਨ ਗੱਲਾਂ ਤੁਸੀਂ ਆਪਦੀ ਜ਼ਿੰਦਗੀ 'ਚ ਵਸਾਓ ਜੀ ਅਤੇ ਸੁੱਖ ਪਾਓ ਜੀ। ਇਹ ਮਹਾਂਪੁਰਖਾਂ ਦੇ ਸੂਤਰ ਦਿੱਤੇ ਹੋਏ ਆ। ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਬਾਬਾ ਨੰਦ ਸਿੰਘ ਜੀ ਅਕਸਰ ਹੀ ਸੰਗਤਾਂ ਨੂੰ, ਬੀਬੀਆਂ ਨੂੰ ਗੁਰਬਾਣੀ ਦਾ ਜਾਪ ਕਰਨ ਲਈ, nitnem ਕਰਨ ਲਈ ਪ੍ਰੇਰਨਾ ਕਰਦੇ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀ ਐਸੇ ਮਹਾਂਪੁਰਖਾਂ ਦੀ ਸੰਗਤ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀ ਹੈ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।